ਹਾਂਜੀ ਸੰਗਤ ਜੀ, ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਮਣੀ ਮਹੇਸ਼। ਇਸ਼ਨਾਨ ਕਰਕੇ ਸੰਗਤਾਂ ਦਰਸ਼ਨ ਕਰਦੀਆਂ ਨੇ। ਇਹ ਉਹ ਮਣੀ ਆ ਜਿਹੜੀ ਚਮਕਦੀ ਆ ਸਵੇਰ ਦੇ ਟਾਈਮ। ਲਓ ਜੀ, ਸੰਗਤਾਂ ਦਰਸ਼ਨ ਕਰ ਸਕਦੀਆਂ ਨੇ। ਜਿਹੜੇ ਵੀ ਵੀਡੀਓ ਦੇਖ ਰਹੇ ਨੇ, ਸਾਰਿਆਂ ਨੂੰ ਹਰ ਹਰ ਮਹਾਦੇਵ। ਲਓ ਜੀ, ਸੰਗਤਾਂ ਦਰਸ਼ਨ ਕਰ ਸਕਦੀਆਂ ਨੇ। ਪੂਰੀ ਯਾਤਰਾ ਹੁੰਦੀ ਹੈ ਜੀ ਇਹਨਾਂ ਦਰਸ਼ਨਾਂ ਦੇ ਲਈ, ਤੁਸੀਂ ਕਰ ਸਕਦੇ ਹੋ। ਇੱਥੇ ਇੱਕ ਵੀਰ ਜੋ ਦੁਕਾਨ ਲਗਾਉਂਦੇ ਨੇ, ਉਹਨਾਂ ਤੋਂ ਪਤਾ ਚੱਲਿਆ ਕਿ ਦਿਨ ਦੇ ਵਿੱਚ, ਪੂਰੇ ਦਿਨ ਦੇ ਵਿੱਚ ਚੌਵੀ ਘੰਟੇ ਵਿੱਚ ਦੋ ਤੋਂ ਤਿੰਨ ਵਾਰ ਆਪਾਂ ਦਰਸ਼ਨ ਕਰ ਸਕਦੇ ਹਾਂ। ਸਵੇਰ ਦੇ ਤੜਕੇ ਦੇ ਟਾਈਮ ਜਦੋਂ ਸੂਰਜ ਉਦੈ ਹੁੰਦਾ ਆ ਅਤੇ ਉਸ ਤੋਂ ਬਾਅਦ ਕੁਛ ਘੰਟੇ ਦੋ ਘੰਟੇ ਬਾਅਦ ਵੀ ਦੁਬਾਰਾ ਦਰਸ਼ਨ ਹੁੰਦੇ ਨੇ, ਤੁਹਾਨੂੰ ਦਿਖਾ ਸਕਦੇ ਹਾਂ।
ਰਾਤ ਸਟੇ ਇੱਥੇ ਕਰਨੀ ਪਈ ਸੀ, ਬਹੁਤ ਜ਼ਿਆਦਾ ਮੌਸਮ ਠੰਡਾ ਸੀਗਾ, ਬਹੁਤ ਹਵਾਵਾਂ ਤੇਜ਼ ਵਗ ਚੱਲ ਰਹੀਆਂ ਨੇ। ਹੁਣ ਥੋੜ੍ਹੀ ਜਿਹੀ ਧੁੱਪ ਚੜ੍ਹੀ ਆ ਹਲਕੀ ਜਿਹੀ। ਇਸ ਤੋਂ ਬਾਅਦ ਅਸੀਂ ਯਾਤਰਾ ਸ਼ੁਰੂ ਕਰਨ ਲੱਗੇ ਹਾਂ, ਥੱਲੇ ਨੂੰ ਚੱਲੇ ਹਾਂ ਵਾਪਸੀ। ਬਹੁਤ ਜ਼ਿਆਦਾ ਰਾਤੀ ਹੁਣ ਵੀ ਹਵਾਵਾਂ ਬਹੁਤ ਤੇਜ਼ ਚੱਲਣ ਡਈਆਂ, ਬਹੁਤ ਹੀ ਮੁਸ਼ਕਲ ਨਾਲ ਬਾਹਰ ਖੜ੍ਹੇ ਹਾਂ।